ਦੋਸਤੋ, ਅੱਜ ਚੱਲੇ ਆਪਾਂ ਹੜ੍ਹ ਇਲਾਕੇ ਵੱਲ ਲੰਗਰ ਲੈ ਕੇ। ਮੋਹਾਲੀ ਨੰਬਰ ਆ ਜੀ, ਮੋਹਾਲੀ ਤੋਂ ਆਈ ਆ ਜੀ ਇਹ। ਬੜੀ ਦੂਰੋਂ ਦੂਰੋਂ ਤੱਕ ਸੰਗਤ ਲੋਕ ਆ ਰਹੀ ਆ ਗਾਲੜੀ ਸਾਈਡ ਤੇ ਸੇਵਾ ਕਰਨ। ਦੋਸਤੋ, ਆਪਾਂ ਨਾ ਆ ਮੌਕੇ ਗਾਲੜੀ ਅੱਡੇ 'ਚ ਆ, ਜਿੱਥੋਂ ਟੁੱਟਿਆ ਸੀ ਨਾ ਬੰਨ। ਸਫੈਦੇ ਵੇਖੋ ਕਿੱਦਾਂ ਮਾਰੇ ਚੁੱਕ ਚੁੱਕ ਕੇ। ਇਹ ਗਾਲੜੀ ਵਾਲੀ ਨਹਿਰ ਆ ਜਿਹੜੀ। ਇਹ ਇਹ ਆਪਣੇ ਅੰਕਲ ਜੀ ਨੇ ਯੂ ਐਸ ਏ ਤੋਂ, ਰਾਜਪਾਲ ਸਿੰਘ ਜੀ ਰਾਜਾ ਪੁਰਾਣੇ ਸ਼ਾਲੇ ਤੋਂ, ਤੇ ਇਹ ਉਹਨਾਂ ਨੇ ਜਿਹੜੀ ਆਪਣੀ ਦਸਵੰਦ ਜਿਹੜਾ ਭੇਜਿਆ ਸੀ, ਤੇ ਅੱਜ ਅਸੀਂ ਮਰਾੜਾ, ਮਕੌੜਾ, ਬਹਿਰਾਮਪੁਰ ਤੇ ਇਧਰ ਗਾਲੜੀ ਸਾਈਡ ਤੇ ਜਿਹੜੇ ਪਿੰਡਾਂ 'ਚ ਲੰਗਰ ਅੱਜ ਵਰਤਾਇਆ ਵਾ, ਤੇ ਹਜੇ ਵੀ ਨਿਰੰਤਰ ਜਾਰੀ ਆ ਜੀ, ਤੇ ਬਹੁਤ ਵੱਡੀ ਸੇਵਾ ਜੀ ਇਹਨਾਂ ਦੀ। ਚੱਲ ਰਹਿਣ ਦੇ, ਭਾਪੇ ਨੂੰ ਰਹਿਣ ਦੇ।
ਪਾਦੇ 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 ਯਾਰ, ਇਹ ਵੀ ਰੱਜਣ ਵਿਚਾਰੇ।
ਉਹ ਮਗਰ ਕੁੱਤੇ ਦੋ ਹੁੰਦੇ ਸੀ, ਭੱਜੇ ਉਦੋਂ।
ਸਾਈਡ ਤੇ ਆ ਆਪਾਂ ਗਾਲੜੀਆਂ ਬਹਿਰਾਮਪੁਰ ਦੇ ਪਿੰਡ ਕੱਢਦੇ ਹੋਏ ਅੱਜ ਮਕੌੜੇ ਵਾਲੀ ਸਾਈਡ ਤੇ। ਮਕੌੜੇ ਦੀ ਆ ਕੋਈ ਕਲੋਨੀ ਆ ਧੁੱਸੀ ਦੇ ਨਾਲ ਕਰਕੇ, ਤੇ ਉੱਥੇ ਪਹੁੰਚੇ ਆ ਲੰਗਰ ਲੈ ਕੇ। ਤੇ ਆਹ ਪਾਣੀ ਗਾਰ ਬਹੁਤ ਆ, ਤੇ ਆ ਪਿੰਡਾਂ ਵਿੱਚ ਕਮਾਦਾਂ ਦੇ ਕਲੋਨੀ ਕਟੋਈ ਦੀ ਆ ਕੋਈ।
ਥੋੜੇ ਜਿਹਾ ਪੀਲੇ
ਪੀਲਾ ਹੋ ਜਾਏਗਾ, ਹਾਂ, ਉਹ ਪਾਣੀ ਲੱਗ
ਇਹ ਆ ਜੀ ਮਕੌੜੇ ਦਾ, ਇਹ ਕਿਹੜਾ ਪਾਪਾ ਪੈਂਦਾ ਹੈ ਮਕੌੜੇ ਦੀ?
ਗੰਡੂ ਚੱਕ।
ਗੰਡੂ ਚੱਕ ਚ ਪੈਂਦਾ ਜੀ ਪਿੰਡ। ਮਕੌੜੇ ਦੀ ਕਲੋਨੀ ਹੈ, ਮਕੌੜੇ ਚ ਹੀ ਪੈ ਜਾਂਦੀ ਹੈ ਨਾ?
ਮਕੌੜੇ ਚ।
ਮਕੌੜੇ ਚ ਜੀ।
ਬਸਤੀ ਮਕੌੜਾ, ਪੰਚਾਇਤ ਮਕੌੜੀ।
ਹਾਂਜੀ, ਤੇ ਪਿੰਡ ਗੰਡੂ ਚੱਕ।
ਪਿੰਡ ਗੰਡੂ ਚੱਕ।
ਇੰਨੇ ਕੀ ਘਰ ਹੀ ਪਿੰਡ ਚ?
ਆਹ ਚੌਦਾਂ ਪੰਦਰਾਂ ਘਰ ਨੇ।
ਕਲੋਨੀ ਹੈ ਨਾ।
ਅੱਛਾ ਅੱਛਾ, ਠੀਕ ਠੀਕ
ਹਾਂ, ਅੱਗੇ ਤੁਸੀਂ ਕਿਤੇ ਜਾ ਕੇ ਮੋੜ ਤੇ ਜਾ ਕੇ ਦੇਖੋ ਉੱਥੇ ਟਰਾਲੀ।
ਠੀਕ ਠੀਕ ਠੀਕ।
ਕੱਲ ਇੱਕ ਗੱਡੀ ਆਈ, ਉਹਦੇ ਉੱਤੇ ਲਿਖਿਆ ਦਾ, ਮੈਂ ਪੜ੍ਹਨ ਲੱਗਾ, ਯੂਪੀ ਚੋਂ ਆਈ।
ਪੁਰਾਣੇ ਸ਼ਾਲਿਓਂ? ਹਾਂਜੀ। ਯੂਪੀ ਤੋਂ ਬੜੀ ਦੂਰੋਂ ਆਏ ਆ ਬਾਬਾ ਜੀ, ਬੜੀ ਬੜੀ ਦੂਰ, ਰਾਜਸਥਾਨ ਤੋਂ ਵੀ ਆਏ ਲੋਕੀ।
ਦਿੱਲੀੋਂ ਵੀ ਆਏ ਆ।
ਦੇਖ ਦਾਨੀ ਲੋਕ ਕਿੱਥੋਂ।
ਬਹੁਤ ਬਹੁਤ, ਇੰਨੀ ਟਰਾਲੀ ਤੂੜੀ, ਪੱਠਾ, ਚਾਰਾ, ਬੜਾ ਕੁਝ ਜੀ।
ਇੱਕ ਟਰਾਲੀ ਇੱਥੋਂ ਆਈ ਲੱਦੀ ਦੀ।
ਹਾਂਜੀ।
ਤੇ ਉਹ ਲੱਦੀ ਦੀ ਕਾਹਦੀ ਜਵਾਰ ਤਾਂ ਏਡਾ ਏਡੀ ਲੰਮੀ ਛੱਲੀ ਮੋਟੀ।
ਬੜਾ ਹਰ ਤਰ੍ਹਾਂ ਦਾ ਲੰਗਰ ਆਇਆ ਜੀ, ਹਰ ਤਰ੍ਹਾਂ ਦਾ ਲੰਗਰ।
ਉਹ ਜਾ ਕੇ ਨਾ ਅੱਗੋਂ ਦੇਖ, ਉਹ ਉੱਥੇ ਤੱਕ ਰਿਹਾ ਤੇ ਫਿਰ ਵਾਪਸ ਲੈ ਆਇਆ। ਕਹਿੰਦਾ, ਮੈਂ ਕਿਹਾ ਜੀ ਤੁਸੀਂ ਅੱਗੇ ਨਹੀਂ ਗਏ ਮਕੌੜੇ ਦੇ?
ਹਾਂਜੀ।
ਕਹਿੰਦਾ ਅੱਗੇ ਕੀ ਜਾਣਾ, ਕਮਾਦ ਵ- ਬ- ਜਿੱਧਰ ਦੇਖੋ ਕਮਾਦ ਆ, ਜਿਹਦਾ ਕਮਾਦ ਆ ਉਹ ਕਮਾਦ ਨਹੀਂ ਚਾਰ ਸਕਦਾ ਜ਼ਿਮੀਂਦਾਰ।
ਹਾਂਜੀ ਹਾਂਜੀ, ਆਹ ਇਹ ਤਾਂ ਕਈ ਖਰਾਬ ਹੀ ਹੋ ਜਾਣੇ ਆ, ਮੁਸ਼ਕਿਲ ਹੋ ਜਾਣਾ। ਹਾਂਜੀ।
ਕਮਾਦ ਨਹੀਂ ਚਾਰ ਸਕਦਾ।
ਹਾਂਜੀ।
ਵਾਪਸ ਅਸੀਂ ਤਾਂ ਲੈਂਦੇ ਜਿੱਧਰ ਨਹੀਂ
ਜਿੱਧਰ
ਜਿਹੜਾ ਲੋੜਵੰਦ ਆ, ਲੋੜਵੰਦ ਆ।
ਡੁੱਬਾ।
ਹਾਂ, ਠੀਕ ਆ।
ਆਹ ਇਹ ਤੇ ਚਾਹੀਦਾ ਜੀ।
ਹਾਂ ਹਾਂ।
ਹਾਂਜੀ।
ਤੇ ਉਹ ਯੂਪੀ ਚੋਂ ਆਏ ਨੇ।
ਹਾਂਜੀ ਹਾਂਜੀ।
ਮੈਂ ਦੇਖੋ।
ਉਹ ਚਾਹ ਪੀਣ।
ਚੰਡੀਗੜ੍ਹ ਪਿੰਡ ਇੱਧਰ ਤੁਸੀਂ ਦੇ ਨਾਲ ਹੀ ਪਿੰਡ ਆ ਚੰਡੀਗੜ੍ਹ। ਤੇ ਸਾਬਾ ਵੀਰ ਨਾਲ ਨਾਲ ਅੰਕਲ ਜੀ ਆਏ ਨੇ ਵੇਰਕੇ ਤੋਂ, ਅੰਮ੍ਰਿਤਸਰ ਤੋਂ।
ਪਾਪਾ ਜੀ, ਪਾਪਾ ਜੀ ਵੀ ਆਣਗੇ ਵਿੱਚ। ਪਾਪਾ ਜੀ, ਤੁਸੀਂ ਵੀ।
ਸਾਰੀ ਜਿਹੜੀ ਵੀਡੀਓ ਵਾ ਪਾਉਣੀ ਰਾਜਪਾਲ ਨੂੰ ਹੈ।
ਰਾਜਪਾਲ ਜਿਹੜੇ ਅੰਕਲ ਜੀ ਨੇ ਯੂ ਐਸ ਏ ਚ, ਉਹਨਾਂ ਨੇ ਸੇਵਾ ਕੀਤੀ ਜੀ ਇਹ ਲੰਗਰ ਦੀ।
ਹਾਂ,
ਤੇ ਘੱਟੋ ਘੱਟ ਚਾਰ ਮੇਰੇ ਸਾਹ ਪਤੀਲੇ ਚੌਲਾਂ ਦੇ ਤੇ ਚਾਰ ਤਿੰਨ ਚਾਰ ਦਾਲ ਦੇ ਆ ਜੀ, ਨਾਲ ਕੇਲੇ, ਪਾਣੀ ਵੇਖੋ ਅੱਧੀ ਟਰਾਲੀ ਪਾਣੀ ਦੀ ਜੀ। ਤੇ ਇਹ ਬਹੁਤ ਵੱਡੀ ਸੇਵਾ ਜੀ ਉਹਨਾਂ ਦੀ, ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਸਾਡੇ ਵੱਲੋਂ ਵੀ ਤੇ ਸੰਗਤ ਵੱਲੋਂ ਵੀ। ਆਹ ਵੇਖੋ ਜੀ ਪਾਣੀ ਕਿੰਨਾ, ਪਪਲਰ ਵੇਖ ਕਿੱਦਾਂ ਪੁੱਟ ਪੁੱਟ ਕੇ ਕਿੱਦਾਂ। ਆਹ ਪਪਲਰਾਂ ਦੇ ਹਾਲਤ ਵੇਖੋ ਜੀ ਕੀ ਬਣਾਈ ਪਈ ਆ। ਭਾਜੀ ਆ ਵੇਖ ਪਪਲਰ ਆਈ ਜਿਹੜੇ ਇੱਧਰ ਆਏ ਆ, ਵੇ ਵੇ ਪਪਲਰ ਕਿੱਦਾਂ
ਮੈਂ ਪਹਿਲਾਂ ਤੁਹਾਨੂੰ ਆਖਿਆ ਮੁੜ ਕੇ ਇੱਥੇ ਲਾਓ ਭਾਂਡੇ।
ਬਹਿ ਗਈ ਬਹਿ ਗਈ ਬਹਿ ਗਈ ਬਹਿ ਗਈ ਬਹਿ ਗਈ ਟਰਾਲੀ ਜੀ। ਆਹ ਵੇਖੋ ਜੀ, ਦਾਲ ਨਾ ਡੋਲ ਤੇ ਦਾਲ ਫੜ ਕੇ ਰੱਖ ਸਾਬਿਓ। ਟਰਾਲੀ ਲੱਗ ਗਈ ਸਾਡੀ ਥੱਲੇ। ਇਹ ਆ ਜੇ ਸ਼ੂਟ ਵਾਲੀ ਜਗ੍ਹਾ, ਵੇਖੋ ਕੀ ਹਾਲ ਬਣ ਗਿਆ ਇਹ। ਇੱਥੇ ਮਲਕੀਤ ਭਾਈ ਦੇ ਵਿਆਹ ਦੀ ਸ਼ੂਟਿੰਗ ਹੋਈ ਸੀ ਹੈਂ, ਤੇ ਬੜਾ ਨੁਕਸਾਨ ਹੋਇਆ। ਕੰਧਾਂ ਵੇਖੋ ਕਿੱਦਾਂ ਚੁੱਕ ਚੁੱਕ ਮਾਰੀਆਂ। ਤੇ ਸਾਬਾ ਵੀਰ ਆਏ ਨੇ। ਸਭ ਵੀਰ ਇੱਧਰ ਆ, ਬਹੁਤ ਮਾੜਾ ਹਾਲ ਆ। ਕਿੰਨੀ ਕਿੰਨੀ ਤਾਂ ਚਾੜੀ ਰੇਤਾ ਤੇ ਭੱਲ ਵੀ ਹੈਗੀ, ਭੱਲ ਮਿੱਟੀ। ਤੇ ਹਾਂਜੀ ਹਾਂਜੀ ਬੱਦਲ ਬਹੁਤ ਗੱਜਣ ਡੇ ਆ ਜੀ। ਤੇ ਮਤਲਬ ਕਿ ਇੱਧਰ ਵੀ ਲੰਗਰ ਲੱਗਾ ਹੋਇਆ ਰਾਹਤ ਕੈਂਪ ਦਾ ਤੇ ਕੰਮ ਚੱਲਣ ਡਿਆ। ਤੇ ਆਹ ਨੁਕਸਾਨ ਵੇਖੋ ਕਿੰਨਾ ਹੋਇਆ, ਫਸਲਾਂ ਦਾ ਨੁਕਸਾਨ ਹੋ ਗਿਆ ਵਾ। ਮਿੱਟੀ ਬਹੁਤ ਚੜੀ ਹੈ ਜੇ ਤੇ। ਮਕੌੜਾ ਪੱਤਨ ਤੇ ਪਾਣੀ ਦੀ ਸਪੀਡ ਅਜੇ ਵੀ ਬੜੀ ਆ ਤੇ ਪਿੱਛੇ ਪਾਣੀ ਚੱਲ ਰਿਹਾ ਵਾ। ਤੇ ਆਹ ਬਿਲਡਿੰਗ ਨੂੰ ਜ਼ਿਆਦਾ ਨੁਕਸਾਨ ਹੋਇਆ ਜਿਹੜੀ ਇੱਥੇ ਕੱਟਾ ਵੀ ਬਹੁਤ ਲੱਗਾ ਸੀ, ਤੇ ਇਹਨੂੰ ਬੜਾ ਟਾਈਮ ਲੱਗ ਜੂ ਬੰਦੇ ਬੰਦੇ ਜੀ। ਤੇ ਇਹ ਆਏ ਨੇ ਸਾਡੇ ਪੁਰਾਣੇ ਸ਼ਾਲੇ ਦੀ ਸ਼ਾਨ ਹੈ, ਆਣ ਬਾਣ ਸ਼ਾਨ। ਤੇ ਤਿਲਕ ਨਾ ਜਾਈ ਗਾਂਹ, ਕਿਹਨੇ ਨਹੀਂ ਜਾਣਾ। ਆਹ ਵੇਖੋ, ਆਹ ਪਤਾ ਕਿਉਂ ਡਿੱਗ ਨਾ ਜਾਈ ਵੀਰ, ਪਾਣੀ ਦੀ ਸਪੀਡ ਇੰਨੀ ਹੈ ਕਿ ਤੂੰ ਪਾਕਿਸਤਾਨ ਚੱਲ ਜਾਣਾ, ਤੂੰ ਰਿਸ਼ੀ ਕਪੂਰ ਵਾਂਗੂ ਚੱਲ ਜਾਣਾ ਹੀਨਾ ਫਿਲਮ ਵਾਂਗੂ।
ਮੈਂਬਰ ਪੰਚਾਇਤ।
ਤੇ ਤੂੰ ਹੀਨਾ ਫਿਲਮ ਤੇਰੇ ਤੇ ਬੰਨੀ ਆ। ਤੇ ਵੀਰ ਖਲੋਤਾ ਵਾ, ਫੋਟੋ ਖਿੱਚਦਾ। ਇਹ ਵੇਖੋ ਜੀ, ਸੁੱਕਾ ਰਾਸ਼ਨ, ਕੱਪੜੇ ਲੀੜਾ, ਗੱਦੇ, ਰਜਾਈਆਂ। ਇਹ ਗੱਡੀ ਸੋਨੀਪਤ ਤੋਂ ਆਈ ਹੈ, ਸੋਨੀਪਤ ਤੋਂ।
ਜੱਗ ਨਾ ਪਾ ਬਾਬਾ ਦਾਲ।
ਪੰਜ ਜਣੇ ਖਾਣ ਵਾਲੇ ਮਜ਼ੇ ਨਾਲ ਪਾਓ, ਕੋਈ ਚੱਕਰ ਨਹੀਂ ਜੀ।
ਅਰੇ।
ਇਹ ਆ ਜੀ ਮਕੌੜਾ ਪਿੰਡ ਜੀ ਆਪਾਂ। ਸਾਬੇ ਵੀਰ, ਸਾਬੇ ਵੀਰ ਪਾਣੀ ਲਓ ਭਾਜੀ। ਲਓ ਜੀ, ਸਾਬਾ ਵੀਰ ਤੇ ਸੋਨੂ ਵੀਰ ਅੱਜ ਸੇਵਾ ਕਰ ਰਹੇ ਨੇ। ਦੋਵੇਂ ਮੈਂਬਰ ਸਾਹਿਬ ਨੇ, ਦੋਵੇਂ ਮੈਂਬਰ ਸਾਹਿਬ ਨੇ ਸਾਡੇ ਆਪਣੇ ਪਿੰਡ ਪੁਰਾਣੇ ਸ਼ਾਲੇ ਤੋਂ। ਤਿੰਨ ਸੌ ਪੇਟੀ ਸੀ ਜਿਹੜੀ ਪਾਣੀ ਦੀ, ਆਹ ਰਹਿ ਗਈ ਹੈ ਜੀ। ਤੇ ਲੰਗਰ ਗਿਆ ਮੁੱਕ। ਤਿੰਨ ਤਿੰਨ ਪਤੀਲੇ ਦਾਲ ਚ ਆ। ਪੇਟੀ ਪਾਣੀ ਲੈ ਲਓ ਆਂਟੀ ਜੀ, ਪਾਣੀ ਫੜ ਲਓ। ਇਹ ਆ ਜੀ ਮਕੌੜਾ ਪੱਤਨ ਦੇ ਹਾਲਾਤ ਵੇਖ ਲਓ ਤੁਸੀਂ, ਟੁੱਟ ਗਿਆ ਸਭ ਕੁਝ ਇੱਧਰ, ਕੰਧਾ ਕੁੰਦਾ। ਤੇ ਸੋਨੂ ਵੀਰ ਜੀ ਸਾਡੇ, ਸਾਬਾ ਵੀਰ ਜੀ ਪਿੰਡ ਪੁਰਾਣੇ ਸ਼ਾਲੇ ਤੋਂ ਸੇਵਾ ਕਰਨ ਆਏ ਨੇ ਏਡੀ ਦੂਰ। ਅੱਜ ਇਹਨਾਂ ਨੇ ਕਾਫੀ ਏਰੀਆ ਸੇਵਾ ਕੀਤੀ ਹੈ।